ਪਹਿਲਾਂ Bikram Majithia ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਪਹਿਲਾਂ ਹੀ ਉਹਨਾਂ ਨੇ ਕਹਿਤਾ ਸੀ ਕਿ ਮੈਂ ਵੱਡਾ ਧਮਾਕਾ ਕਰਾਂਗਾ, ਜਿਹਦੇ ਚੱਲਦਿਆਂ ਜੋ ਕਾਂਗਰਸ ਛੱਡ ਕੇ ਗਏ ਨੇ ਵਿਧਾਇਕ ਚੱਬੇਵਾਲ ਸਾਹਿਬ ਦੇ ਉੱਤੇ ਕੋਈ ਸਵਾਲ ਖੜੇ ਕਰ ਦਿੱਤੇ ਗਏ ਨੇ।
ਕਹਿੰਦੇ ਤਕਰੀਬਨ 4600 ਘਰਾਂ ਦੀਆਂ ਗਰੀਬਾਂ ਦੀਆਂ ਛੱਤਾਂ ਬਦਲਣ ਵਾਸਤੇ ਕੋਈ ਫੰਡ ਆਇਆ ਸੀ, ਉਹਦੇ ਵਿੱਚ ਵੱਡੇ ਪੱਧਰ ਤੇ ਕਥਿਤ ਰੂਪ ਦੇ ਵਿੱਚ ਹੇਰਾਫੇਰੀ ਹੋਈ ਹੈ। ਕਿ ਕਹਿੰਦੇ 92 ਵਿਧਾਇਕਾਂ ਦੇ ਵਿੱਚ ਇੱਕ ਹੋਰ ਜਿਹੜਾ ਵੱਡਾ ਸਟਾਰ ਹੈ ਉਹ ਸ਼ਾਮਲ ਕਰ ਲਿਆ। ਸੋ ਇਹਦਾ ਜਵਾਬ ਡਾਕਟਰ ਰਾਜਨ ਕੁਮਾਰ ਚੱਬੇਵਾਲ ਦੇਣ, ਜਿਹੜਾ ਕਹਿੰਦੇ ਆ ਕਿ ਅਸੀਂ ਤਾਂ ਭ੍ਰਿਸ਼ਟਾਚਾਰ ਦੇ ਵਿਰੁੱਧ ਆਏ ਹਾਂ ਤੇ ਜਿਹਦੇ ਤੇ ਸਾਰੇ ਇਲਜ਼ਾਮ ਲੱਗੇ ਵੇ ਆ, ਉਹਨੂੰ ਤੁਸੀਂ ਆਪਣੀ ਪਾਰਟੀ ਵਿੱਚ ਸ਼ਾਮਲ ਕਰ ਲਿਆ।
ਦੂਜੇ ਪਾਸੇ Sidhu Moose Wala ਦੇ ਪਿਤਾ ਬਲਕੌਰ ਸਿੰਘ ਵੱਲੋਂ ਕਿਹਾ ਗਿਆ ਕਿ ਮੇਰੇ ਵੀ ਇੱਛਾ ਕਰਦੀ ਹੈ ਵੀ ਮੈਂ ਲੋਕ ਸਭਾ ਦੇ ਵਿੱਚ ਆਪਣੇ ਪੁੱਤ ਦੇ ਇਨਸਾਫ ਦੀ ਮੰਗ ਕਰਾਂ।
ਪਰਿਵਾਰ ਨੂੰ ਤਕਰੀਬਨ 1 ਸਾਲ 10 ਮਹੀਨੇ ਦੇ ਬਾਅਦ ਇੱਕ ਨਵਾਂ ਸ਼ੁਭਦੀਪ ਮਿਲਿਆ ਹੈ। ਘੱਟੋ ਘੱਟ ਇਸ ਪਰਿਵਾਰ ਦਾ ਇੱਕ ਵਾਰਸ, ਜਿਹਦਾ ਨਾਮ ਵੀ ਉਹ ਕਹਿੰਦੇ ਅਸੀਂ ਸ਼ੁਭਦੀਪ ਹੀ ਰੱਖਣਾ ਹੈ। ਉਹ ਕਹਿੰਦੇ ਮੇਰਾ ਵੀ ਜੀ ਕਰਦਾ ਹੈ ਮੈਂ ਸੰਸਦ ਵਿੱਚ ਆਪਣੀ ਆਵਾਜ਼ ਬੁਲੰਦ ਕਰਾਂ। ਉਹ ਕਹਿੰਦੇ ਕਿ ਜਦੋਂ ਲੋਕ ਕਹਿਣਗੇ ਉਦੋਂ ਸਿਆਸਤ ਆਉਣ ਤੋਂ ਪਿੱਛੇ ਨਹੀਂ ਹਟਾਂਗਾ, ਰਾਜਨੀਤੀ ਵਿੱਚ ਆਉਣ ਤੋਂ ਇਨਕਾਰ ਵੀ ਨਹੀਂ। ਜਿਹੜੀ ਉਹਨਾਂ ਨੇ ਅੱਜ ਇਹ ਸਪੈਸ਼ਲ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਹੈ।
ਸੁਪਰੀਮ ਕੋਰਟ ਵੱਲੋਂ ਸੀਏਏ ਦੇ ਰੋਕ ਲਗਾਉਣ ਨੂੰ ਲੈ ਕੇ ਪਟੀਸ਼ਨਾਂ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ।
ਜਿਹੜਾ ਇਹ ਨਾਗਰਿਕਤਾ ਸੋਧ ਬਿੱਲ ਹੈ, ਸਿਟੀਜ਼ਨ ਅਮੈਂਡਮੈਂਟ ਐਕਟ, ਉਹ 9 ਅਪ੍ਰੈਲ ਨੂੰ ਦੇਖਣਾ ਹੋਵੇਗਾ ਕਿ 9 ਅਪ੍ਰੈਲ ਜਦੋਂ ਇਹਦੀ ਸੁਣਵਾਈ ਹੁੰਦੀ ਹੈ, ਅੱਜ ਤੋਂ ਤਕਰੀਬਨ 20 ਦਿਨਾਂ ਬਾਅਦ, ਉਦੋਂ ਪਤਾ ਲੱਗੇਗਾ ਕਿ ਜਵਾਬ ਕੇਂਦਰ ਸਰਕਾਰ ਕੀ ਲੈ ਕੇ ਆਉਂਦੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, Bikram Majithia ਦੀ ਗੱਲਬਾਤ ਕਰਾਂਗੇ ਪਹਿਲਾਂ। Bikram Majithia ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਪਹਿਲਾਂ ਹੀ ਉਹਨਾਂ ਨੇ ਕਹਿਤਾ ਸੀ ਕਿ ਮੈਂ ਵੱਡਾ ਧਮਾਕਾ ਕਰਾਂਗਾ, ਜਿਹਦੇ ਚੱਲਦਿਆਂ ਜੋ ਕਾਂਗਰਸ ਛੱਡ ਕੇ ਗਏ ਨੇ ਵਿਧਾਇਕ ਚੱਬੇਵਾਲ ਸਾਹਿਬ ਦੇ ਉੱਤੇ ਕੋਈ ਸਵਾਲ ਖੜੇ ਕਰ ਦਿੱਤੇ ਗਏ ਨੇ ਜੀ।
Bikram Singh Majithia ਨੇ ਅੱਜ ਬੜੇ ਮਜ਼ਾਕੀਆ ਲਹਿਰ ਦੇ ਵਿੱਚ ਇਹ ਬੈਠਕ ਕੀਤੀ ਹੈ। ਪੱਤਰਕਾਰਾਂ ਨੂੰ ਸੰਬੋਧਨ ਹੁੰਦਿਆਂ ਉਹਨਾਂ ਨੇ ਕਿਹਾ ਕਿ ਆਪਾਂ ਜਦੋਂ ਸਕੂਲ ਜਾਂ ਕਾਲਜਾਂ 'ਚ ਪੜ੍ਹਦੇ ਹੁੰਦੇ ਸੀ ਨਾ, ਕਿਸੇ ਵੀ ਸਿਨੇਮਾ ਘਰ ਦੇ ਵਿੱਚ ਫਿਲਮ ਚੱਲਣ ਤੋਂ ਬਾਅਦ ਐਡ ਚੱਲਦੀ ਹੁੰਦੀ ਵਾਸ਼ਿੰਗ ਪਾਊਡਰ ਨਿਰਮਾ
ਜੀ,
ਬੜੀ ਮਸ਼ਹੂਰੀ ਚੱਲਦੀ ਸੀ। ਉਹ ਕਹਿੰਦੇ ਵੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਤਾਂ ਉਹਨੂੰ ਵੀ ਫੇਲ ਕਰਤਾ। ਜਿਨ੍ਹਾਂ ਬੰਦਿਆਂ ਦੇ ਉੱਤੇ ਵੱਡੇ ਵੱਡੇ ਕੇਸ ਦਰਜ ਨੇ, ਉਹਨਾਂ ਨੇ ਘਪਲੇ ਕੀਤੇ ਨੇ ਕਥਿਤ ਰੂਪ ਦੇ ਵਿੱਚ, ਉਹਨਾਂ ਨੂੰ ਆਪਣੀ ਵਾਸ਼ਿੰਗ ਮਸ਼ੀਨ ਦੇ ਵਿੱਚ ਨਵ੍ਹਾ ਕੇ ਦੁੱਧ ਧੋਤਾ ਬਣਾ ਲੈਂਦੇ ਨੇ। ਉਹਨਾਂ ਨੇ ਕਿਹਾ ਹਰਮੰਦਰ ਸਿੰਘ ਸੰਧੂ ਹੈ ਜਿਹੜਾ ਇਸ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਮੁਕਾਬਲੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਿਆ ਸੀ, ਉਹਨੇ ਮੁੱਖ ਮੰਤਰੀ ਦਫ਼ਤਰ ਨੂੰ ਸ਼ਿਕਾਇਤ ਕੀਤੀ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਇੱਕ ਨੰਬਰ ਜਾਰੀ ਕੀਤਾ ਸੀ 95 9501 200 200, ਉੱਥੋਂ ਪੜਤਾਲ ਹੋਈ, ਕਹਿੰਦੇ ਤਕਰੀਬਨ 4600 ਘਰਾਂ ਦੀਆਂ ਗਰੀਬਾਂ ਦੀਆਂ ਛੱਤਾਂ ਬਦਲਣ ਵਾਸਤੇ ਕੋਈ ਫੰਡ ਆਇਆ ਸੀ, ਉਹਦੇ ਵਿੱਚ ਵੱਡੇ ਪੱਧਰ ਤੇ ਕਥਿਤ ਰੂਪ ਦੇ ਵਿੱਚ ਹੇਰਾਫੇਰੀ ਹੋਈ ਹੈ। ਉਸ ਹੇਰਾਫੇਰੀ ਕਰਕੇ ਇਹ ਸਾਰਾ ਕੁਝ ਫਾਈਲ ਦਿਖਾਤੀ ਵੀ ਜਾਂ ਤਾਂ ਆ ਜਾ ਜਾਂ ਫਿਰ ਜਿਹੜਾ ਸਹੀ ਸਥਾਨ ਆ ਉੱਥੇ ਜਾਓ। ਤੇ ਜਿਹੜੇ ਬੰਦੇ ਦੇ ਉੱਤੇ ਇਹ ਇਲਜ਼ਾਮ ਹੋਣ, ਉਹਨੂੰ ਇਹਨਾਂ ਨੇ ਆਪਣੇ 'ਚ ਜੁਆਇਨ ਕਰਾ ਲਿਆ। ਉਹਨਾਂ ਨੇ ਕਾਫੀ ਸਾਰੇ ਦਸਤਾਵੇਜ਼ ਅੱਜ ਮੀਡੀਆ ਦੇ ਸਾਹਮਣੇ ਜਾਰੀ ਕੀਤੇ ਨੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਹਿੰਦੇ 92 ਵਿਧਾਇਕਾਂ ਦੇ ਵਿੱਚ ਇੱਕ ਹੋਰ ਜਿਹੜਾ ਵੱਡਾ ਸਟਾਰ ਹੈ ਉਹ ਸ਼ਾਮਲ ਕਰ ਲਿਆ। ਸੋ ਇਹਦਾ ਜਵਾਬ ਡਾਕਟਰ ਰਾਜਕੁਮਾਰ ਚੱਬੇਵਾਲ ਦੇਣ। ਸਾਰਿਆਂ ਕੋਲੇ ਹੈਰਾਨੀ ਸੀ, ਜਿਹੜਾ ਬੰਦਾ ਹੱਥਾਂ 'ਚ ਸੰਗਲ ਪਾ ਕੇ, ਸਿਰ ਤੇ ਕਰਜ਼ੇ ਦੀ ਪੰਡ ਲੈ ਕੇ ਤੇ ਉਹ ਇੱਕਦਮ ਪੈਰ ਤੇ ਹੀ ਬਦਲ ਗਿਆ।
ਇਹਦਾ ਕੋਈ ਕਾਰਨ ਹੈ? ਤੋ ਮਜੀਠੀਆ ਸਾਹਿਬ ਨੇ ਪੰਚਾਇਤੀ ਫੰਡਾਂ ਦੇ ਵਿੱਚ ਕਥਿਤ ਜਿਹੜੀ ਇਹ ਘਰ ਬਣਾਉਣ ਵਾਸਤੇ ਗਰੀਬਾਂ ਦੇ, ਉਹਦੇ ਵਿੱਚ ਉਹਨਾਂ ਨੇ ਸਾਰੀਆਂ ਧਾਰਾਵਾਂ ਵੀ ਗਿਣੀਆਂ ਵੀ ਕਿਹੜੀਆਂ-ਕਿਹੜੀਆਂ ਧਾਰਾਵਾਂ ਇਹ ਤੇ ਲੱਗਦੀਆਂ ਨੇ, ਜਿਨ੍ਹਾਂ ਦੇ ਵਿੱਚ ਜਿਹੜੀ ਸਜ਼ਾ ਹੈ 2 ਸਾਲ ਤੋਂ ਲੈ ਕੇ 10 ਸਾਲ ਤੱਕ ਦੀ ਹੈ। ਸੋ ਇਹਦਾ ਜਵਾਬ ਉਹ ਕਹਿੰਦੇ ਮੁੱਖ ਮੰਤਰੀ ਦੇਵੇ, ਜਿਹੜਾ ਕਹਿੰਦੇ ਆ ਕਿ ਅਸੀਂ ਤਾਂ ਭ੍ਰਿਸ਼ਟਾਚਾਰ ਦੇ ਵਿਰੁੱਧ ਆਏ ਹਾਂ ਤੇ ਜਿਹਦੇ ਤੇ ਸਾਰੇ ਇਲਜ਼ਾਮ ਲੱਗੇ ਵੇ ਆ, ਉਹਨੂੰ ਤੁਸੀਂ ਆਪਣੀ ਪਾਰਟੀ ਵਿੱਚ ਸ਼ਾਮਲ ਕਰ ਲਿਆ। ਉਹਨਾਂ ਨੇ ਉਦਾਹਰਨ ਦਿੱਤੀ ਡਾਕਟਰ ਵਿਜੇ ਦੀ। ਇਹ ਵੀ ਡਾਕਟਰ ਇੱਕ ਪਹਿਲਾਂ ਮਾਨਸਾ ਵਾਲਾ ਡਾਕਟਰ ਵਿਜੇ ਸੀ ਜਿਹੜਾ ਸਿਹਤ ਮੰਤਰੀ ਸੀ, ਤੇ ਕਾਰਨ ਅੱਗੇ ਅਜੇ ਵੀ ਉਹ ਨਾਲ ਤੁਰਿਆ ਫਿਰਦਾ ਤੇ ਕਿੱਥੇ ਜੇ ਰਹਿ ਗਏ ਨੇ ਕੇਸ, ਇਹ ਸਾਰਾ ਸਾਰਿਆਂ ਦੇ ਸਾਹਮਣੇ ਹੈ।
ਜੀ। ਸੋ ਦੂਜੇ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੱਲੋਂ ਕਿਹਾ ਗਿਆ ਕਿ ਮੇਰੇ ਵੀ ਇੱਛਾ ਕਰਦੀ ਹੈ ਵੀ ਮੈਂ ਲੋਕ ਸਭਾ ਦੇ ਵਿੱਚ ਆਪਣੇ ਪੁੱਤ ਦੇ ਇਨਸਾਫ ਦੀ ਮੰਗ ਕਰਾਂ ਜੀ।
ਦੇਖੋ, ਸਰਦਾਰ Balkaur Singh Sidhu ਸ਼ੁਭਦੀਪ ਦੇ ਪਿਤਾ, ਪਰਿਵਾਰ ਨੂੰ ਤਕਰੀਬਨ 1 ਸਾਲ 10 ਮਹੀਨੇ ਦੇ ਬਾਅਦ ਇੱਕ ਨਵਾਂ ਸ਼ੁਭਦੀਪ ਮਿਲਿਆ ਹੈ। ਘੱਟੋ ਘੱਟ ਇਸ ਪਰਿਵਾਰ ਦਾ ਇੱਕ ਵਾਰਸ, ਜਿਹਦਾ ਨਾਮ ਵੀ ਉਹ ਕਹਿੰਦੇ ਅਸੀਂ ਸ਼ੁਭਦੀਪ ਹੀ ਰੱਖਣਾ ਹੈ। ਉਹ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹ ਕਹਿੰਦੇ ਮੇਰਾ ਵੀ ਜੀ ਕਰਦਾ ਹੈ ਮੈਂ ਸੰਸਦ ਵਿੱਚ ਆਪਣੀ ਆਵਾਜ਼ ਬੁਲੰਦ ਕਰਾਂ। ਸਾਡੇ ਪਰਿਵਾਰ ਦੇ ਪ੍ਰਸ਼ੰਸਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਨਹੀਂ ਕਰ ਸਕਦਾ, ਪਰ ਅਜੇ ਢੁਕਵਾਂ ਸਮਾਂ ਨਹੀਂ। ਉਹ ਕਹਿੰਦੇ ਕਿ ਜਦੋਂ ਲੋਕ ਕਹਿਣਗੇ ਉਦੋਂ ਸਿਆਸਤ ਆਉਣ ਤੋਂ ਪਿੱਛੇ ਨਹੀਂ ਹਟਾਂਗਾ, ਰਾਜਨੀਤੀ ਵਿੱਚ ਆਉਣ ਤੋਂ ਇਨਕਾਰ ਵੀ ਨਹੀਂ। ਜਿਹੜੀ ਉਹਨਾਂ ਨੇ ਅੱਜ ਇਹ ਸਪੈਸ਼ਲ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦੇ ਤੋਂ ਇਉਂ ਲੱਗਦਾ ਹੈ ਕਿ ਇੱਕ ਪਾਰਟੀ ਜਿਨ੍ਹਾਂ ਨਾਲ ਉਹਦਾ ਸਭ ਤੋਂ ਨੇੜਲਾ ਸੰਬੰਧ, ਉਹਦੇ ਸੂਬਾ ਪ੍ਰਧਾਨ ਨਾਲ ਸੰਬੰਧ ਕਾਂਗਰਸ ਪਾਰਟੀ ਨਾਲ ਹੋ ਸਕਦਾ ਹੈ ਬਲਕੌਰ ਸਿੰਘ ਸਿੱਧੂ ਲੋਕ ਸਭਾ ਬਠਿੰਡਾ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਬਣ ਜਾਣ।
ਔਰ ਲੋਕ ਸਭਾ ਹਲਕੇ ਦੇ ਲੋਕ ਮਾਨਸਾ ਬਠਿੰਡੇ ਦੇ ਉਹਨਾਂ ਦੀ ਗੱਲ ਸੁਣ ਲੈਣ, ਉਹਨਾਂ ਨੂੰ ਅਪਣਾ ਲੈਣ ਤੇ ਪੰਜਾਬ ਵਾਲੇ ਫਿਰ ਜਦੋਂ ਤੁਰਦੇ ਆ ਨਾ, ਫਿਰ ਰਿਕਾਰਡ ਤੋੜਦੇ ਹੁੰਦੇ ਆ।
ਜੀ।
1999 ਦੇ ਵਿੱਚ ਰਿਕਾਰਡ ਤੋੜਿਆ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਜੇਲ੍ਹ 'ਚ ਬੈਠੇ ਜਿਤਾਤਾ ਅਤਿੰਦਰਪਾਲ, ਪਤਾ ਨਹੀਂ ਲੱਗਾ ਜਿਵੇਂ ਐਕਤੀ ਬਦਲਾਅ ਆਇਆ। ਸੋ ਲੱਗਦਾ ਕਿ ਬਲਕੌਰ ਸਿੰਘ ਉੱਤੇ ਦਾਅ ਕਾਂਗਰਸ ਪਾਰਟੀ ਖੇਡ ਸਕਦੀ ਹੈ।
ਜੀ। ਸੋ ਦੂਜੇ ਪਾਸੇ ਸੁਪਰੀਮ ਕੋਰਟ ਵੱਲੋਂ ਸੀਏਏ ਦੇ ਰੋਕ ਲਗਾਉਣ ਨੂੰ ਲੈ ਕੇ ਪਟੀਸ਼ਨਾਂ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ।
ਦੇਖੋ, ਜਿਹੜਾ ਇਹ ਨਾਗਰਿਕਤਾ ਸੋਧ ਕਾਨੂੰਨ ਹੈ 2019 ਤੇ 5 ਸਾਲ ਬਾਅਦ ਇਹ ਦਾਅ ਖੇਡਣ ਦੀ ਲੋੜ ਕਿਉਂ ਪਈ? ਇਹਦੇ ਤੇ ਰੋਕ ਲਾਉਣ ਵਾਲੀਆਂ ਪਟੀਸ਼ਨਾਂ ਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਵਿੱਚ ਅੱਜ ਸੁਣਵਾਈ ਸੀ ਤੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਇਹਦਾ ਨੋਟਿਸ ਜਾਰੀ ਕਰਤਾ। ਰੋਕ ਤਾਂ ਨਹੀਂ ਅਜੇ ਲਾਈ, ਨੋਟਿਸ ਜਾਰੀ ਕਰਤਾ। ਇਸ ਵੇਲੇ ਤੁਹਾਨੂੰ ਹੁਣ ਲੋੜ ਕੀ ਪੈ ਗਈ ਸੀ? ਇਹਦੀ ਅਗਲੀ ਤਰੀਕ 9 ਅਪ੍ਰੈਲ ਪਾ ਦਿੱਤੀ ਗਈ ਹੈ ਤੇ 9 ਅਪ੍ਰੈਲ ਨੂੰ ਇਹਦੀ ਅਗਲੀ ਸੁਣਵਾਈ ਹੋਵੇਗੀ। CAA ਜਿਹੜਾ ਇਹ ਨਾਗਰਿਕਤਾ ਸੋਧ ਬਿੱਲ ਹੈ, ਸਿਟੀਜ਼ਨ ਅਮੈਂਡਮੈਂਟ ਐਕਟ, ਹੁਣ 9 ਅਪ੍ਰੈਲ ਨੂੰ ਦੇਖਣਾ ਹੋਵੇਗਾ ਕਿ 9 ਅਪ੍ਰੈਲ ਜਦੋਂ ਇਹਦੀ ਸੁਣਵਾਈ ਹੁੰਦੀ ਹੈ, ਅੱਜ ਤੋਂ ਤਕਰੀਬਨ 20 ਦਿਨਾਂ ਬਾਅਦ, ਉਦੋਂ ਪਤਾ ਲੱਗੇਗਾ ਕਿ ਜਵਾਬ ਕੇਂਦਰ ਸਰਕਾਰ ਕੀ ਲੈ ਕੇ ਆਉਂਦੀ ਹੈ।
ਜੀ। ਸੋ ਦੂਜੇ ਪਾਸੇ ਲੁਧਿਆਣਾ ਦੇ ਵਿੱਚ SKM ਦੀ ਮੀਟਿੰਗ ਹੋਈ ਹੈ, ਜਿਹਦੇ ਚੱਲਦੇ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ। ਕਹਿੰਦੇ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਨੂੰ ਅਪੀਲ ਕਰਾਂਗੇ ਵੀ ਭਾਜਪਾ ਨੂੰ ਵੋਟ ਨਾ ਪਾਓ, ਜੇਕਰ ਭਾਜਪਾ ਸਰਕਾਰ ਦੁਆਰਾ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਇਹ ਸੰਵਿਧਾਨ ਨੂੰ ਖਤਮ ਕਰ ਦੇਣਗੇ ਜੀ।
ਦੇਖੋ, ਸੰਯੁਕਤ ਕਿਸਾਨ ਮੋਰਚਾ ਉਹ ਨਹੀਂ ਜਿਹੜੇ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਦੀ ਅਗਵਾਈ 'ਚ ਬਾਰਡਰਾਂ ਤੇ ਬੈਠੇ ਹੈ। ਉਹ ਸੰਯੁਕਤ ਕਿਸਾਨ ਮੋਰਚਾ ਜਿਨ੍ਹਾਂ ਨੇ 14 ਮਾਰਚ ਨੂੰ ਦਿੱਲੀ ਦੇ ਵਿੱਚ ਇੱਕ ਮਹਾਪੰਚਾਇਤ ਕਰਕੇ ਦਿਖਾਈ ਤੇ ਮਹਾਪੰਚਾਇਤ ਦੇ ਵਿੱਚ ਰਿਕਾਰਡ ਟੁੱਟ ਗਿਆ। ਪੰਜਾਬ ਤਾਂ ਮੋਹਰੀ ਸੀ ਸੀ, ਬਾਕੀ ਰਾਜਾਂ ਦੇ ਕਿਸਾਨਾਂ ਨੇ ਵੀ ਉੱਥੇ ਭਰਵੀਂ ਹਾਜ਼ਰੀ ਲਵਾਈ ਸੀ।
ਸੋ ਇਸ ਮਾਮਲੇ ਦੇ ਵਿੱਚ ਜਿਹੜਾ ਉੱਥੇ ਇਕੱਠ ਹੋਇਆ, ਇਹਨਾਂ ਨੇ ਉਸ ਤੋਂ ਬਾਅਦ ਅੱਜ ਦੀ ਮੀਟਿੰਗ ਲੁਧਿਆਣੇ ਸੱਦੀ ਤੇ ਕਿਹਾ ਕਿ ਅਸੀਂ ਪਹਿਲਾਂ ਤਾਂ 23 ਮਾਰਚ ਨੂੰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਸ਼ਹੀਦੀ ਦਿਨ ਤੇ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜਾਣਾ ਹੈ, ਪਿੰਡ-ਪਿੰਡ ਜਾਣਾ ਹੈ, ਲੋਕਾਂ ਨੂੰ ਜਾਗਰੂਕ ਕਰਨਾ ਹੈ। ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਇਓ। ਮੋਰਚਾ ਚੱਲਦਾ ਸੀ, ਬੰਗਾਲ ਦੀਆਂ ਚੋਣਾਂ ਆ ਗਈਆਂ। ਸੰਯੁਕਤ ਕਿਸਾਨ ਮੋਰਚੇ ਨੇ ਕਿਸਾਨ ਭਰਾਵਾਂ ਦੇ ਨਾਲ ਜੋ ਵਾਪਰਿਆ, ਕੇਂਦਰ ਸਰਕਾਰ ਨੇ ਕੀਤਾ, ਇੱਕ ਚਿੱਠੀ ਲਿਖੀ, ਉਹ ਅੰਗਰੇਜ਼ੀ ਵਿੱਚ ਵੀ, ਹਿੰਦੀ ਵਿੱਚ ਵੀ ਤੇ ਜਿਹੜੀ ਬੰਗਾਲ ਦੀ ਭਾਸ਼ਾ ਬੰਗਾਲੀ, ਉਹਦੇ ਵਿੱਚ ਵੀ ਉਹਦਾ ਤਰਜਮਾ ਕੀਤਾ ਗਿਆ। ਉਹ ਚਿੱਠੀ ਘਰ ਘਰ ਪਹੁੰਚਾਈ ਗਈ। ਨਤੀਜਾ ਕੀ ਨਿਕਲਿਆ? ਜਿਹੜੇ ਕਹਿੰਦੇ ਸੀ ਉਹ ਬੀਬੀ ਦੀਦੀ, ਉਹ ਦੀਦੀ, ਉਹਨਾਂ ਦਾ ਉੱਥੋਂ ਕਿ ਐਤਕੀਂ ਤਾਂ ਦੀਦੀ ਡਬਲ ਡਿਜਿਟ ਪਾਰ ਨਹੀਂ ਕਰਦੀ, ਉਹ ਆਪ 70 ਤੋਂ ਵੀ ਥੱਲੇ ਆ ਗਏ ਤੇ ਉਹ ਦੀਦੀ 110 ਤੋਂ ਪਾਰ ਕਰ ਗਈ, 114-15 ਦੇ ਨੇੜੇ ਜਾ ਪਹੁੰਚੀ ਤੇ ਤੀਜੀ ਵਾਰ ਮੁੱਖ ਮੰਤਰੀ ਬਣ ਕੇ ਧੜੱਲੇ ਨਾਲ ਸਰਕਾਰ ਚਲਾ ਰਹੀ ਹੈ। ਜੇ ਇਸ ਤਰ੍ਹਾਂ ਦਾ ਰਵੱਈਆ, ਇਹੀ ਗੱਲ ਤਾਂ ਇੰਡੀਆ ਗੱਠਜੋੜ ਕਹਿੰਦਾ, ਜੇ ਕਿਧਰੇ ਐਤਕੀਂ ਭਾਜਪਾ ਕੇਂਦਰ ਵਿੱਚ ਆ ਗਈ, ਇਹਨਾਂ ਨੇ ਸੰਵਿਧਾਨ ਹੀ ਬਦਲ ਦੇਣਾ ਤੇ ਘੱਟ ਗਿਣਤੀਆਂ ਇੱਥੇ ਬੇਗਾਨਗੀ ਕਰਨਗੀਆਂ ਮਹਿਸੂਸ। ਸੋ ਅੱਜ ਉਹ ਕਹਿੰਦੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਜਾ ਕੇ, ਕਿਸੇ ਵੀ ਕੀਮਤ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਾਈ ਜਾਵੇ। ਅਜਿਹੇ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਕੀ ਬਣੇਗਾ? ਉਹਨਾਂ ਦੀ ਤਾਂ ਬਹੁ ਗਿਣਤੀ ਵੋਟ ਹੀ ਕਿਸਾਨੀ ਹੈ, ਉਹਨਾਂ ਦੇ ਵਿੱਚ ਵੀ ਇੱਕ ਮਤ ਨਹੀਂ। ਕਈ ਕਹਿੰਦੇ ਆ ਕਿ ਨਹੀਂ ਯਾਰ ਜੋ ਮਰਜ਼ੀ ਹੋ ਜੇ ਕਰੋ, ਆਪਾਂ ਇਹਨਾਂ ਨਾਲ ਸਮਝੌਤਾ, ਪਰ ਕਰਨਾ ਕਿਹੜੇ ਮੂੰਹ ਨਾਲ ਹੈ? ਕੋਈ ਮੰਗ ਮੰਨੀ ਕਿ ਮੰਗ ਤਾਂ ਇੱਕ ਪਾਸੇ ਰੱਖੋ। ਭਾਈ ਰਾਜੋਆਣਾ ਦੇ ਮਾਮਲੇ ਦੇ ਵਿੱਚ ਇਹਨਾਂ ਨੂੰ ਕੋਈ ਪੁੱਛਦਾ ਤਾਂ ਹੈ ਨਹੀਂ, ਅਜੇ ਤੱਕ ਕੋਈ ਸੱਦਾ ਹੀ ਨਹੀਂ ਦਿੱਤਾ ਇਹਨਾਂ ਨੂੰ। ਹੁਣ ਤਾਂ ਦੇਣ ਨਾ ਦੇਣ ਇੱਕ ਬਰਾਬਰ ਹੈ, ਕੋਈ ਗੱਲ ਕਰ ਤਾਂ ਸਕਦੇ ਨਹੀਂ।
ਸੋ 22 ਤਰੀਕ ਨੂੰ ਜਿਹੜੀ ਉਹਨਾਂ ਦੀ ਕੋਰ ਕਮੇਟੀ ਮੀਟਿੰਗ ਹੈ, ਉਹਦੇ ਵਿੱਚ ਇਹ ਗੱਲਬਾਤ ਕੀਤੀ ਜਾਵੇਗੀ।
ਜੀ। ਸੋ ਦੂਜੇ ਪਾਸੇ ਰਵਨੀਤ ਬਿੱਟੂ ਵੱਲੋਂ ਹੁਣ ਆਮ ਆਦਮੀ ਕਲੀਨਿਕਾਂ ਨੂੰ ਘੇਰਿਆ ਗਿਆ। ਉਹਨੇ ਕਿਹਾ ਕਿ ਜੇਕਰ ਆਮ ਆਦਮੀ ਕਲੀਨਿਕ ਠੀਕ ਨੇ ਜੀ, ਚੰਗੇ ਨੇ, ਫਿਰ ਰਾਘਵ ਚੱਢਾ ਅੱਖਾਂ ਦਾ ਆਪਰੇਸ਼ਨ ਕਰਾਉਣ, ਠੀਕ ਕਰਾਉਣ ਯੂਕੇ ਕਿਉਂ ਗਏ ਨੇ ਜੀ?
ਦੇਖੋ, ਇਹ ਗੱਲ ਤਾਂ ਬਿਲਕੁਲ ਦਰੁਸਤ ਹੈ। ਆਪਾਂ ਅਕਸਰ ਗੱਲ ਕਰਦੇ ਹਾਂ, ਇਹ ਇਕੱਲਾ ਰਾਘਵ ਚੱਢੇ ਤੇ ਨਹੀਂ, ਹੋਰ ਵੀ ਬਹੁਤ ਸਾਰੀਆਂ ਪੰਜਾਬ ਦੇ ਵੀ ਕਈ ਜਿਨ੍ਹਾਂ ਨੇ ਲੰਬਾ ਸਮਾਂ ਰਾਜ ਕੀਤਾ ਤੇ ਆਪਣੇ ਪਰਿਵਾਰ ਨੂੰ ਲੈ ਕੇ ਅਮਰੀਕਾ ਦੇ ਹਸਪਤਾਲਾਂ 'ਚ ਜਾ ਪਹੁੰਚੇ। ਇੱਥੋਂ ਦੇ ਹਸਪਤਾਲ ਪਸ਼ੂਆਂ ਵਾਸਤੇ ਹੈ। ਇਹ ਸਵਾਲ ਬਿਲਕੁਲ ਠੀਕ ਹੈ। ਤੁਸੀਂ ਪ੍ਰਚਾਰ ਕੀਤਾ ਕਿ ਅਸੀਂ ਸਿਹਤ ਤੇ ਸਿੱਖਿਆ ਨੂੰ ਸੁਧਾਰ ਦਿਆਂਗੇ। ਆਮ ਆਦਮੀ ਕਲੀਨਿਕ ਅਜੇ ਤੱਕ ਇੱਥੇ ਹੀ ਉਲਝਿਆ ਤੁਰਿਆ ਫਿਰਦਾ ਹੈ ਸਾਰਾ ਸਿਸਟਮ। ਤੇ ਰਾਘਵ ਚੱਢੇ ਤੇ ਰਵਨੀਤ ਬਿੱਟੂ ਨੇ ਸਵਾਲ ਚੁੱਕਿਆ ਕਿ ਰਵਨੀਤ ਬਿੱਟੂ ਪੁੱਛਦਾ ਹੈ ਕਿ ਰਾਘਵ ਚੱਢਾ ਜੀ, ਦੋ ਥਾਵਾਂ ਤੇ ਤੁਹਾਡੇ ਸਰਕਾਰਾਂ ਨੇ, ਦਿੱਲੀ ਤੇ ਪੰਜਾਬ ਦੇ ਵਿੱਚ, ਚਲੋ ਪੰਜਾਬ ਤਾਂ ਅਜੇ ਦਿੱਲੀ ਦਾ ਡਬਲ ਕੰਮ ਹੈ, ਉੱਥੇ ਤਾਂ ਕੇਂਦਰ ਦੀ ਸਰਕਾਰ ਵੀ ਆ, ਸਿਹਤ ਕੇਂਦਰ ਤੁਹਾਡੇ ਕੋਲ ਬਹੁਤ ਨੇ, ਤੇ ਤੁਹਾਨੂੰ ਹੁਣ ਦੂਜੇ ਮੁਲਕ ਦੇ ਵਿੱਚ ਅੱਖਾਂ ਦਾ ਇਲਾਜ ਕਰਾਉਣ ਵਾਸਤੇ ਕਾਹਤੋਂ ਜਾਣਾ ਪੈ ਗਿਆ? ਇਹਦਾ ਮਤਲਬ ਤੁਸੀਂ ਆਪ ਇਹ ਸਾਬਤ ਕਰ ਰਹੇ ਹੋ, ਸਾਡੇ ਜਿਹੜੇ ਇਹ ਆਮ ਆਦਮੀ ਕਲੀਨਿਕ ਨੇ ਇਹ ਤਾਂ ਅਪਡੇਟਡ ਨਹੀਂ ਹੈ। ਅੱਗੇ ਜਾ ਕੇ ਹੁਣ ਆਪਾਂ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਬਾਕੀ ਕੀ ਹੁੰਦਾ ਹੈ।
ਜੀ। ਸੋ ਅਮਰੀਕਾ ਦੇ ਵਿੱਚ ਭਾਰਤ ਦੇ ਰਾਜਦੂਤ ਨੇ ਜੀ ਸਾਬਕਾ ਤਰਨਜੀਤ ਸਿੰਘ ਸੰਧੂ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ
ਦੇਖੋ, ਤਰਨਜੀਤ ਸਿੰਘ ਸੰਧੂ ਉੱਥੇ ਰਾਜਦੂਤ ਸਨ ਤੇ ਅਸਤੀਫਾ ਦੇ ਕੇ ਆ ਗਏ, ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਗਿਆਨ ਹੋਵੇਗਾ, ਇਹ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਨੇ, ਜਿਨ੍ਹਾਂ ਦੇ ਨਾਂ ਤੇ ਦਰਬਾਰ ਸਾਹਿਬ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਬਣਿਆ ਹੋਇਆ ਹੈ
ਜੀ।
ਔਰ ਇਹ ਵੀ ਗੱਲ ਬਿਲਕੁਲ ਸਾਫ਼ ਹੈ ਕਿ ਤਰਨਜੀਤ ਸਿੰਘ ਸੰਧੂ ਭਾਰਤੀ ਜਨਤਾ ਪਾਰਟੀ ਵੱਲੋਂ ਅੰਮ੍ਰਿਤਸਰ ਤੋਂ ਲੋਕ ਸਭਾ ਲਈ ਉਮੀਦਵਾਰ ਹੋ ਸਕਦੇ ਨੇ। ਪਰ ਸੰਧੂ ਸਾਹਿਬ ਵੀ ਇਹ ਵਿਚਾਰ ਲੈਣ, ਬੰਦੇ ਚੰਗੇ ਨੇ ਕਹਿੰਦੇ। ਜੇ ਕਿਸਾਨਾਂ ਨੇ ਵਿਰੋਧ ਕੀਤਾ ਫਿਰ ਸਥਿਤੀ ਕੀ ਹੋਵੇਗੀ? ਸੋ ਇੱਕ ਵਾਰੀ ਲੱਗਦਾ ਹੈ ਹੁਣ ਜਦੋਂ ਉੱਥੋਂ ਕੁਲਦੀਪ ਸਿੰਘ ਧਾਲੀਵਾਲ NRI ਮੰਤਰੀ ਹੋ ਗਏ, ਦੂਜੇ ਜਿਹੜੇ ਰਾਜਦੂਤ ਨੇ ਉਹ ਹੋ ਗਏ, ਤੀਜੇ ਗੁਰਜੀਤ ਔਜਲਾ ਤਾਂ ਹੈਗੇ ਹੀ ਨੇ, ਲੱਗਦਾ ਕਿ ਕਾਂਗਰਸ ਦਾ ਉਹਨਾਂ ਤੇ ਖੇਡੂਗੀ।
ਜੀ
ਤਿੰਨ ਬੰਦੇ ਤਾਂ ਬਿਲਕੁਲ ਕਲੀਅਰ ਹੋ ਗਏ, ਚੌਥਾ ਕੀ ਸੰਧੂ ਸਾਹਿਬ ਅਕਾਲੀ ਭਾਜਪਾ ਸਾਂਝੇ ਹੋਣਗੇ ਜਾਂ ਅਕਾਲੀ ਦਲ ਉੱਥੋਂ ਆਪਣਾ ਉਮੀਦਵਾਰ ਦੇਵੇਗਾ, ਇਹ 22 ਤਰੀਕ ਨੂੰ ਪਤਾ ਲੱਗ ਜਾਏਗਾ।
ਜੀ। ਸੋ ਨਾਲ ਹੀ ਮੁਲਾਜ਼ਮਾਂ ਵੱਲੋਂ, ਮੁਲਾਜ਼ਮ ਜਥੇਬੰਦੀਆਂ ਵੱਲੋਂ ਇੱਕ ਰੈਲੀ ਕੀਤੀ ਗਈ ਸੀ ਤੇ ਉਹਨਾਂ ਕਿਹਾ ਜੀ ਕਿ ਪੇ ਸਕੇਲ ਨਹੀਂ ਤਾਂ ਵੋਟ ਨਹੀਂ ਜੀ, ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਜੀ।
ਹਰ ਐਤਵਾਰ ਮੁਲਾਜ਼ਮ ਜਥੇਬੰਦੀਆਂ ਮੁੱਖ ਮੰਤਰੀ ਦਾ ਘਰ ਘੇਰਦੀਆਂ ਨੇ। ਇਹਨਾਂ ਨੇ ਪਿਛਲੇ ਸਮੇਂ ਦੌਰਾਨ ਮੁਲਾਜ਼ਮਾਂ ਨਾਲ ਕੁਝ ਮੰਗਾਂ ਦੇ ਵਾਅਦੇ ਕੀਤੇ ਸੀ, ਅਸੀਂ ਤੁਹਾਡੇ ਵਾਅਦੇ ਪੂਰੇ ਕਰਾਂਗੇ। ਉਹਨਾਂ ਨੇ ਕਿਉਂਕਿ ਕਈ ਥਾਵਾਂ ਦੇ ਉੱਤੇ ਪੇ ਸਕੇਲਾਂ ਦੇ ਵਿੱਚ ਵਾਧਾ ਕਰਤਾ, ਵੇਤਨ ਸਕੇਲਾਂ 'ਚ, ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਕੀਤਾ ਨਹੀਂ ਜਾ ਰਿਹਾ। ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਇੱਥੇ ਆ ਕੇ ਕਹਿੰਦੇ ਹੁੰਦੇ ਸੀ ਕਿ ਸਾਡੇ ਰਾਜ ਦੇ ਵਿੱਚ ਘੱਟੋ ਘੱਟ ਧਰਨੇ ਨਹੀਂ ਲੱਗਣੇ। ਤੇ ਇੱਕ ਮਾਨਸਾ ਜ਼ਿਲ੍ਹੇ ਦੀ ਉਹ ਲੜਕੀ ਜਿਹਦਾ ਟੈਂਕੀ ਤੇ ਬੈਠੀ ਦਾ ਵਰਤ ਖੁਲ੍ਹਾਇਆ ਸੀ ਕਿ ਤੂੰ ਸਾਡੀ ਭੈਣ ਹੈ, ਉਹ ਨਿਸ਼ਾ ਸ਼ਰਮਾ ਸ਼ਾਇਦ ਕੁਛ ਇਹੋ ਜਿਹਾ ਨਾਂ ਆ ਉਹਦਾ, ਮੇਰੇ ਦਿਮਾਗ 'ਚ ਨਹੀਂ, ਸੀਪੀ ਸ਼ਰਮਾ,
ਸੀਪੀ ਸੀਪੀ ਸ਼ਰਮਾ।
ਉਹ ਲੜਕੀ ਪਟਿਆਲੇ 'ਚ ਆਈ ਜਦੋਂ ਇਹਨਾਂ ਨੇ ਇੱਥੇ ਇੱਕ ਰੈਲੀ ਕੀਤੀ ਸੀ, ਉਹਨੂੰ ਪੁਲਿਸ ਵਾਲੇ ਧੂਹ ਕੇ ਐਂ ਬਾਹਰ ਲੈ ਗਏ ਜਿਵੇਂ ਉਹ ਪਾਕਿਸਤਾਨ ਤੋਂ ਆਈ ਹੋਵੇ। ਤਾਂ ਫਿਰ ਇਹਨਾਂ ਨੇ ਹੁਣ ਐਲਾਨ ਕਰਤਾ ਕਿ ਪੇ ਸਕੇਲ ਨਹੀਂ ਤੇ ਮਿੱਤਰੋ ਫਿਰ ਵੋਟ ਵੀ ਨਾ ਭਾਲਿਓ। ਸਾਡੇ ਮੁੱਖ ਮੰਤਰੀ ਤਾਂ ਦਾਅਵਾ ਕਰਦੇ ਆ 13-0, ਤੇ ਅੱਜ ਮਜੀਠੀਆ ਸਾਹਿਬ ਜਾਂਦੇ ਜਾਂਦੇ ਦੱਸ ਗਏ ਕਿ ਭਾਈ ਮੁੱਖ ਮੰਤਰੀ ਸਾਡਾ ਸੱਚ ਹੀ ਬੋਲਦਾ ਹੈ ਕਿ 13 ਪਤਾ ਨਹੀਂ ਕਿਹਦੀਆਂ ਨੇ, ਆ ਦੂਜੀ ਜਿਹੜੀ 0 ਹੈ ਇਹ ਸਾਡੀ ਹੈ, ਐਦੂ ਥੱਲੇ ਨਹੀਂ ਤੁਸੀਂ ਸਾਨੂੰ ਲਿਜਾ ਸਕਦੇ।
ਜੀ।
ਸੋ ਪੁਰਾਣਾ ਜ਼ਮਾਨਾ ਹੁੰਦਾ ਸੀ, ਸਾਡੇ ਨਾਲ ਇੱਕ ਬੰਤਾ ਮੁੰਡਾ ਪੜ੍ਹਦਾ ਹੁੰਦਾ, ਉਹ ਕਹਿੰਦਾ ਪਾਸ ਹੋ ਗਏ ਤਾਂ ਹੋ ਗਏ, ਨਹੀਂ ਫੇਲ ਤਾਂ ਵੱਟ ਤੇ ਆ।
ਜੀ।
ਤਾਂ ਸਾਡੇ ਡੀਪੀ ਹੁੰਦੇ ਸੀ ਸਰਦਾਰ ਬਲਵੰਤ ਸਿੰਘ, ਉਹ ਕਹਿੰਦੇ ਬੰਤੇ ਦੀ ਗੱਲ ਯਾਦ ਕਰ ਲਿਆ ਕਰੋ ਵੀ ਜੇ ਤਾਂ ਪਾਸ ਹੋ ਗਏ ਅਗਲੀ ਕਲਾਸ ਚੜ੍ਹ ਜਾਂਗੇ, ਨਹੀਂ ਇੱਥੇ ਤਾਂ ਹੈਗੀ ਹੈ।
ਸੋ ਕਈ ਗੱਲਾਂ ਇਸ ਤਰ੍ਹਾਂ ਦੀਆਂ ਮਤਲਬ ਮਜ਼ਾਕ ਬਣ ਜਾਂਦੀਆਂ ਨੇ, ਪਰ ਇਹ ਮੁਲਾਜ਼ਮ ਜਥੇਬੰਦੀਆਂ ਨੇ ਬੜਾ ਗੰਭੀਰਤਾ ਦੇ ਨਾਲ ਕਿਹਾ, ਪੇ ਸਕੇਲ ਨਹੀਂ ਫਿਰ ਵੋਟ ਵੀ ਨਹੀਂ। ਚੰਗਾ ਇਹ ਹੈ ਕਿ ਕੋਈ ਵੀ ਸਰਕਾਰ ਲੋਕ ਲੁਭਾਣੀਆਂ ਮੁਫਤ ਦੀਆਂ ਰਿਉੜੀਆਂ ਨਾ ਕਰੇ, ਚੰਗਾ ਹੋਵੇ ਕਿ ਇਹਨਾਂ ਦੇ ਵਿੱਚ ਕੋਈ ਤਬਦੀਲੀ ਕਰ ਲਈ ਜਾਵੇ।
ਜੀ। ਦੂਜੇ ਪਾਸੇ ਮਨੁੱਖੀ ਅਧਿਕਾਰ ਕਮਿਸ਼ਨ ਨੇ ADGP ਜੇਲ੍ਹਾਂ ਨੂੰ ਕਿਹਾ ਕਿ ਗੁਰਦਾਸਪੁਰ ਜੇਲ੍ਹ ਦੇ ਵਿੱਚ ਜੋ ਵਾਪਰਿਆ ਉਹਦੀ ਰਿਪੋਰਟ ਦਿੱਤੀ ਜਾਵੇ।
ਇਹ ਬਿਲਕੁਲ ਠੀਕ ਹੈ। ਇਹਦੇ ਵਿੱਚ ਉਹਨਾਂ ਨੇ ਸੂਓ ਮੋਟਸ ਨੋਟਿਸ ਲਿਆ ਮਨੁੱਖੀ ਅਧਿਕਾਰ ਕਮਿਸ਼ਨ ਪੰਜਾਬ ਨੇ।
ਜੀ।
ਮਨੁੱਖੀ ਅਧਿਕਾਰ ਕਮਿਸ਼ਨ ਨੇ ਸੂਓ ਮੋਟਸ ਨੋਟਿਸ ਲੈਂਦਿਆਂ ਪੰਜਾਬ ਦੇ ADGP ਜੇਲ੍ਹਾਂ ਨੂੰ ਇੱਕ ਚਿੱਠੀ ਲਿਖੀ, ਤੁਹਾਡੀਆਂ ਜੇਲ੍ਹਾਂ 'ਚ ਹੋ ਕੀ ਰਿਹਾ। ਹਾਲਾਂਕਿ ਉਹਦੇ ਬਾਰੇ ਜਿਹੜੀ ਮੁੱਢਲੀ ਰਿਪੋਰਟ ਆਈ ਸੀ ਉਹ ਇਹ ਆਈ ਸੀ ਕਿ ਜਿਹੜੇ ਜੇਲ੍ਹ ਅਧਿਕਾਰੀਆਂ ਦੇ ਨਾਲ ਹੱਥੋਂ ਪਾਈ ਹੋਈ ਹੈ, ਇਹਨਾਂ ਦਾ ਵਿਵਹਾਰ ਠੀਕ ਨਹੀਂ। ਇਹ ਵੀ ਜੇਲ੍ਹ 'ਚ ਪਤਾ ਹੈ ਜਿਹੜੇ ਹਥਿਆਰ ਆ ਪਟਾ ਹੋਇਆ, ਡਾਂਗ ਹੋਈ, ਇਹ ਥਾਣਿਆਂ 'ਚ ਪਈ ਹੁੰਦੀ ਹੈ, ਜੇਲ੍ਹ 'ਚ ਵੀ ਪਈ ਹੈ, ਉੱਥੇ ਵੀ ਉਹ ਕਈਆਂ ਤੇ ਇਹਦੀ ਵਰਤੋਂ ਕਰਦੇ ਆ। ਉਹ ਨੋਟਿਸ ਦਿੱਤਾ ਹੈ ਤੇ ਕਿਹਾ ਕਿਉਂਕਿ 3 ਦਰਜਨ ਇਹਦੇ 'ਚ ਜ਼ਖਮੀ ਹੋ ਗਏ ਸੀ 4 ਪੁਲਿਸ ਵਾਲੇ, 3 ਦਰਜਨ ਕੈਦੀ, ਅੱਥਰੂ ਗੈਸ ਵੀ ਛੱਡਣਾ ਪਿਆ ਤੇ ਹੋਰ ਸਾਰਾ ਕੁਝ। ਉਹਨਾਂ ਨੇ ਕਿਹਾ ਸ਼੍ਰੀਮਾਨ ਜੀ ਇਹਦੀ ਰਿਪੋਰਟ ਮਨੁੱਖੀ ਅਧਿਕਾਰ ਕਮਿਸ਼ਨ ਕੋਲੇ ਤੁਰੰਤ ਪੱਧਰ ਦੇ ਉੱਤੇ ਦਾਖਲ ਕਰਾਈ ਜਾਵੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।